ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਹੁਣ ਮਾਨਯੋਗ ਪੰਜਾਬ ਐਂਡ ਹਾਈ ਕੋਰਟ ਜਾਣ ਦੀ ਤਿਆਰੀ ਕਰ ਰਹੇ ਨੇ। ਦਰਅਸਲ ਇਹ ਇਹਨਾਂ ਨੇ ਤਿਆਰੀ ਇਸ ਕੰਮ ਲਈ ਵਿੱਢਣੀ ਸ਼ੁਰੂ ਕੀਤੀ ਹੈ ਵੀ ਇਹਨਾਂ ਉੱਤੇ ਲੱਗੀ ਜਿਹੜੀ NSA ਹੈ, ਉਹਨੂੰ ਚੁਣੌਤੀ ਦਿੱਤੀ ਜਾ ਸਕੇ। ਪਿਛਲੇ ਸਾਲ ਅਪ੍ਰੈਲ 2023 ਦੇ ਵਿੱਚ ਜਦੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਅੰਮ੍ਰਿਤਪਾਲ ਸਿੰਘ ਨੂੰ, ਤਾਂ ਉਸ ਵਕਤ ਫਿਰ NSA ਜਿਹੜੀ ਹੈ ਇਹਨਾਂ ਉੱਤੇ ਲਗਾ ਕੇ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜ ਦਿੱਤਾ ਗਿਆ ਸੀ। ਇਸ ਸਾਲ 2024 ਦੇ ਵਿੱਚ ਜਦੋਂ ਲੋਕ ਸਭਾ ਦੀਆਂ ਚੋਣਾਂ ਆਈਆਂ ਤਾਂ ਅੰਮ੍ਰਿਤਪਾਲ ਸਿੰਘ ਨੇ ਚੋਣ ਲੜੀ। ਚੋਣ ਜਿਹੜੀ ਆ ਉਹ 1,97,000 ਤੋਂ ਵੱਧ ਵੋਟਾਂ ਦੇ ਨਾਲ ਇਹਨਾਂ ਨੇ ਚੋਣ ਜਿਹੜੀ ਆ ਉਹ ਵੀ ਜਿੱਤ ਲਈ। ਫਿਰ 5 ਜੁਲਾਈ ਨੂੰ ਕਾਫੀ ਜਿਹੜੇ ਸੰਸੇ ਪੈਦਾ ਹੁੰਦੇ ਰਹੇ ਵੀ ਸਹੁੰ ਚੁੱਕਣਗੇ, ਨਹੀਂ ਚੁੱਕਣਗੇ, ਤੇ ਆਖਰਕਾਰ 5 ਜੁਲਾਈ ਨੂੰ ਜਿਹੜੀ ਆ ਉਹ ਭਾਰੀ ਸਿਕਿਉਰਿਟੀ ਦੇ ਵਿੱਚ ਸਹੁੰ ਵੀ ਚੁਕਾ ਦਿੱਤੀ ਗਈ। ਹਾਲਾਂਕਿ ਉਹਦਾ ਕੋਈ ਵੀਡੀਓ ਜਿਹੜਾ ਉਹ ਨਹੀਂ ਸਾਹਮਣੇ ਆਇਆ, ਨਾ ਕੋਈ ਤਸਵੀਰ ਦੇਖਣ ਨੂੰ ਮਿਲੀ। ਹੁਣ ਕਿਉਂਕਿ 22 ਜੁਲਾਈ ਨੂੰ ਲੋਕ ਸਭਾ ਦੇ ਵਿੱਚ ਜਿਹੜਾ ਬਜਟ ਸੈਸ਼ਨ ਹੈ ਉਹ ਸ਼ੁਰੂ ਹੋਣ ਜਾ ਰਿਹਾ, ਇਸੇ ਦੇ ਚੱਲਦਿਆਂ ਅੰਮ੍ਰਿਤਪਾਲ ਸਿੰਘ ਹੋਣਾ ਨੇ ਇਹ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ। ਇੱਕ ਚਿੱਠੀ ਜਿਹੜੀ ਆ ਉਹ ਓਮ ਬਿਰਲਾ ਹੋਣਾ ਨੂੰ ਭੇਜੀ ਗਈ ਹੈ, ਜਿਹੜੇ ਇਸ ਵਕਤ ਮਾਨਯੋਗ ਸਪੀਕਰ ਨੇ ਸੰਸਦ ਭਵਨ ਦੇ ਵਿੱਚ। ਤੇ ਹੁਣ ਅੰਮ੍ਰਿਤਪਾਲ ਸਿੰਘ ਨੂੰ ਇਦਾਂ ਲੱਗਦਾ ਵੀ ਜੇ ਮੇਰੀ ਚਿੱਠੀ ਨੂੰ ਇਹਨਾਂ ਨੇ ਗੌਰ ਨਾ ਫਰਮਾਇਆ, ਮੇਰੀ ਚਿੱਠੀ ਤੇ ਗੌਰ ਨਾ ਕੀਤੀ, ਤੇ ਆਖਰਕਾਰ ਇੱਕੋ ਹੀ ਹੱਲ ਬਚਦਾ, ਉਹ ਹੈ ਅਦਾਲਤ। ਤੇ ਇਸੇ ਦੇ ਚੱਲਦਿਆਂ ਹੁਣ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਟੀਮ ਹੈ ਉਹਨਾਂ ਨੇ ਇਹ ਮਸ਼ਵਰਾ ਕੀਤਾ, ਇਹ ਵਿਉਂਤਬੰਦੀ ਕੀਤੀ, ਇਹ ਸਲਾਹ ਬਣਾ ਲਈ ਹੈ ਕਿ ਕਿਉਂ ਨਾ ਆਪਾਂ ਅਦਾਲਤ ਦਾ ਰੁਖ ਕਰੀਏ, ਮਾਨਯੋਗ Punjab and Haryana High Court ਪਹੁੰਚ ਕਰੀਏ ਵੀ ਜਿਹੜੀ NSA ਲਗਾਈ ਗਈ ਹੈ ਇਸ ਨੂੰ ਹਟਾਇਆ ਜਾਵੇ, ਕਿਉਂਕਿ ਇੱਕ ਚੁਣਿਆ ਹੋਇਆ ਨੁਮਾਇੰਦਾ, ਉਸ ਸ਼ਖਸ ਨੇ ਹਲਕੇ ਦੇ ਵਿੱਚ ਵੀ ਜਾਣਾ, ਜਿਹੜੀਆਂ ਇੰਨੀਆਂ ਸਾਰੀਆਂ ਢੇਰ ਸਾਰੀਆਂ ਵੋਟਾਂ ਜਿਹੜੀਆਂ ਰੁੱਗ ਭਰ ਕੇ ਪਈਆਂ ਨੇ, ਉਹਨਾਂ ਲੋਕਾਂ ਦੀ ਗੱਲ ਵੀ ਸੁਣਨੀ ਹੈ, ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣਨੀਆਂ ਨੇ ਤੇ ਲੋਕਾਂ ਦੀਆਂ ਇਹ ਸਮੱਸਿਆਵਾਂ ਹੱਲ ਵੀ ਕਰਨੀਆਂ ਨੇ। ਅੰਮ੍ਰਿਤਪਾਲ ਸਿੰਘ ਨੇ ਜਦੋਂ ਚੋਣ ਪ੍ਰਚਾਰ ਜਿਹੜਾ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਕੀਤਾ ਜਾ ਰਿਹਾ ਸੀਗਾ, ਤਾਂ ਉਸ ਵਕਤ ਨਸ਼ਿਆਂ ਦਾ ਇੱਕ ਜਿਹੜਾ ਮੁੱਦਾ, ਉਹਦੇ ਉੱਤੇ ਇਹਨਾਂ ਨੇ ਸਾਰਾ ਚੋਣ ਪ੍ਰਚਾਰ ਜਿਹੜਾ ਉਹ ਆਪਣਾ ਆਰੰਭ ਕੀਤਾ ਸੀ ਤੇ ਉਹਦੇ ਉੱਤੇ ਹੀ ਚੋਣਾਂ ਜਿਹੜੀਆਂ ਉਹ ਜਿੱਤੀਆਂ ਗਈਆਂ। ਤੇ ਹੁਣ ਇੱਕ ਵਾਰ ਫੇਰ ਤੋਂ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਕੋਈ ਰਾਤੋਂ ਰਾਤ ਤਾਂ ਰੁਕਿਆ ਨਹੀਂ, ਦਾਅਵੇ ਬਹੁਤ ਕੀਤੇ ਜਾਂਦੇ ਆ, ਪਰ ਰੋਜ਼ ਅਸੀਂ ਦੇਖਦੇ ਆ ਕਿ ਓਵਰਡੋਜ਼ ਦੇ ਨਾਲ ਕਿੰਨੀਆਂ ਮੌਤਾਂ ਜਿਹੜੀਆਂ ਉਹ ਹੋ ਰਹੀਆਂ ਨੇ। ਸੋ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਚਾਹੁੰਦੇ ਆ ਵੀ ਮੈਂ ਇੱਕ MP ਜਿਹੜਾ ਜਿੱਤਿਆ ਹੋਇਆ ਨੁਮਾਇੰਦਾ, ਉਹ ਆਪਣੇ ਹਲਕੇ ਦੇ ਵਿੱਚ ਘੁੰਮ ਸਕੇ, ਉਹ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਗੱਲਬਾਤ ਕਰ ਸਕੇ। ਇਸ ਕਰਕੇ ਉਹਨਾਂ ਦਾ ਜੇਲ੍ਹ ਤੋਂ ਬਾਹਰ ਆਉਣਾ ਜ਼ਰੂਰੀ ਜਾਪਦਾ। ਔਰ ਇਸੇ ਦੇ ਚੱਲਦਿਆਂ ਹੁਣ ਅੰਮ੍ਰਿਤਪਾਲ ਸਿੰਘ ਹੋਣਾ ਨੇ ਜਿਹੜਾ ਮਾਨਯੋਗ Punjab and Haryana High Court ਜਾਣ ਦੀ ਇੱਕ ਤਿਆਰੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਇੱਕ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਜਾਏਗੀ। ਫਿਰ ਅਦਾਲਤਾਂ ਇਹਦੇ ਉੱਤੇ ਫੈਸਲਾ ਦੇਣਗੀਆਂ, ਆਪਣਾ ਰੁਖ ਦੱਸਣਗੀਆਂ ਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜੀ NSA ਪਿਛਲੇ ਸਾਲ ਲਗਾਈ ਸੀ, ਇਸ ਸਾਲ ਇੱਕ ਸਾਲ ਵਾਸਤੇ ਹੋਰ ਵਧਾ ਦਿੱਤੀ ਗਈ, ਇਹਨੂੰ ਤੋੜਿਆ ਜਾਵੇ, ਇਹਨੂੰ ਰੱਦ ਕੀਤਾ ਜਾਵੇ। ਅੰਮ੍ਰਿਤਪਾਲ ਸਿੰਘ ਨੂੰ ਬਤੌਰ ਇੱਕ ਇਹ ਆਜ਼ਾਦ ਜਿਹੜਾ ਇਨਸਾਨ ਹੈ ਉਹ ਘੁੰਮ ਸਕਣ, ਕਿਉਂਕਿ ਮੁਕੱਦਮਾ ਜਿਹੜਾ, ਕਿਉਂਕਿ ਇਹ ਸਾਰਾ ਜਿਹੜਾ ਕੇਸ ਸ਼ੁਰੂ ਹੋਇਆ ਸੀਗਾ ਜਦੋਂ ਅਜਨਾਲੇ ਥਾਣੇ ਦੇ ਵਿੱਚ ਹਮਲਾ ਕੀਤਾ ਗਿਆ ਸੀ, ਉਸ ਤੋਂ ਬਾਅਦ ਹੀ ਫਿਰ ਜਿਹੜਾ ਫੜੋ ਫੜਾਈ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਅਪ੍ਰੈਲ ਦੇ ਵਿੱਚ ਜਿਹੜਾ ਉਹ NSA ਲਗਾ ਦਿੱਤੀ ਗਈ। ਬਹਰਹਾਲ ਹੁਣ ਦੇਖਦੇ ਹਾਂ ਕਦੋਂ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵਕੀਲ ਆ ਜਾਂ ਇਹਨਾਂ ਦੀ ਜਿਹੜੀ ਲੀਗਲ ਟੀਮ ਹੈ, ਇਹ ਮਾਨਯੋਗ Punjab and Haryana High Court ਪਹੁੰਚ ਕਰਦੀ ਹੈ ਤੇ ਇਹ ਜਿਹੜੀ ਇੱਕ ਪਟੀਸ਼ਨ ਪਾਈ ਜਾਂਦੀ ਹੈ, ਜਿਹਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਹਵਾਲਾ ਦਿੱਤਾ ਜਾਏਗਾ ਕਿ ਇੱਕ ਸ਼ਖਸ ਜਿਹੜਾ ਭਾਰੀ ਮਤਾਂ ਦੇ ਨਾਲ ਜਿੱਤਿਆ ਹੋਇਆ, ਲੋਕਾਂ ਨੇ ਉਹਦੇ ਉੱਤੇ ਭਰੋਸਾ ਜਤਾਇਆ, ਉਹਦੇ ਉੱਤੇ 2 ਸਾਲ ਵਾਸਤੇ ਜਿਹੜੀ NSA ਹੁਣ ਲੱਗ ਗਈ ਹੈ, 1 ਸਾਲ ਪਿਛਲਾ ਤੇ 1 ਸਾਲ ਆਹ ਵਾਲਾ, ਇਹਨੂੰ ਹਟਾਇਆ ਜਾਣਾ ਚਾਹੀਦਾ। ਦੇਖਦੇ ਹਾਂ ਅਦਾਲਤਾਂ ਇਹਦੇ ਉੱਤੇ ਕੀ ਫੈਸਲਾ ਸੁਣਾਉਂਦੀਆਂ।
Subscribe to One India channel and never miss an update.